ਬਦਲੇਗਾ, ਬਦਲੇਗਾ, ਬਦਲੇਗਾ। ਕੀ ਸੁਸ਼ੀਲ ਕੁਮਾਰ ਰਿੰਕੂ jalandhar ਲੋਕ ਸਭਾ ਦਾ ਇਤਿਹਾਸ ਬਦਲੇਗਾ? ਕੀ jalandhar ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਇੱਕ ਨਵਾਂ ਮਾਹੌਲ ਸਿਰਜਣ 'ਚ ਕਾਮਯਾਬ ਹੋ ਗਏ ਨੇ? ਤਸਵੀਰਾਂ ਤਾਂ ਇਹੀ ਬੋਲ ਰਹੀਆਂ ਨੇ ਕਿ ਇਸ ਵਾਰ ਬੀਜੇਪੀ ਨੂੰ ਕੜੀ ਉਮੀਦ ਦੇ ਗਏ ਨੇ ਸੁਸ਼ੀਲ ਕੁਮਾਰ ਰਿੰਕੂ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਉਹਨਾਂ ਦੇ ਚੋਣ ਪ੍ਰਚਾਰ 'ਚ ਬਣਿਆ, ਅੱਜ ਤੱਕ ਕਦੀ ਵੀ ਬੀਜੇਪੀ ਦੇ ਹੱਕ 'ਚ ਅਜਿਹਾ ਨਹੀਂ ਹੋਇਆ। ਹਾਲਾਂਕਿ ਬੀਜੇਪੀ jalandhar ਸ਼ਹਿਰੀ ਸੀਟਾਂ ਦੇ ਉੱਤੇ ਵਿਧਾਨ ਸਭਾ ਦੀਆਂ ਚੋਣਾਂ ਵੀ ਲੜਦੀ ਰਹੀ ਹੈ, ਪਰ ਅਜਿਹਾ ਮਾਹੌਲ ਤਾਂ ਉਦੋਂ ਵੀ ਨਹੀਂ ਬਣਿਆ ਜਦੋਂ ਬੀਜੇਪੀ ਦੇ ਸਾਰੇ ਐਮਐਲਏ ਸ਼ਹਿਰ ਤੋਂ ਜਿੱਤਦੇ ਸਨ। ਪਰ ਇਸ ਵਾਰ ਤਾਂ ਵੱਖਰੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਐਮਐਲਏ sheetal angural ਤੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਦੀ ਜੋੜੀ ਲੱਗਦਾ ਹੈ jalandhar 'ਚ ਇਤਿਹਾਸ ਰਚਣ ਦੇ ਕਾਫੀ ਕਰੀਬ ਹੈ। ਇਹ ਤਸਵੀਰਾਂ ਤੁਹਾਨੂੰ ਵੀ ਹੈਰਾਨ ਕਰਨਗੀਆਂ। ਇਹ ਤਸਵੀਰਾਂ ਨੇ jalandhar ਦੇ ਲੋਕ ਸਭਾ ਹਲਕੇ ਦੀਆਂ, ਸੁਸ਼ੀਲ ਕੁਮਾਰ ਰਿੰਕੂ ਦੀਆਂ ਚੁਣਾਵੀ ਰੈਲੀ ਦੀਆਂ, ਜੋ ਕਿ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਮ੍ਹਾਂ ਕਰਨ 'ਚ ਕਾਮਯਾਬ ਰਹੀਆਂ ਨੇ ਇਹ ਰੈਲੀਆਂ। ਸੋ ਕੁੱਲ ਮਿਲਾ ਕੇ ਇਹਨਾਂ ਰੈਲੀਆਂ ਨੇ ਬੀਜੇਪੀ ਦੇ ਹੱਕ 'ਚ jalandhar 'ਚ ਇੱਕ ਵੱਖਰਾ ਮਾਹੌਲ ਬਣਾ ਦਿੱਤਾ ਹੈ ਤੇ ਅੱਜ jalandhar ਦੇ ਵਿੱਚ ਵੀ ਲੋਕ ਸਭਾ ਚੋਣਾਂ ਹੋ ਰਹੀਆਂ ਨੇ ਤੇ ਕੁੱਲ ਮਿਲਾ ਕੇ ਸੋਸ਼ਲ ਮੀਡੀਆ ਦੇ ਉੱਤੇ ਇੰਨੀ ਉਮੜੀ ਭੀੜ ਦੀਆਂ ਤਸਵੀਰਾਂ ਲੋਕਾਂ ਨੂੰ ਹੈਰਾਨ ਕਰ ਰਹੀਆਂ ਨੇ ਕਿ ਇਸ ਵਾਰ ਕਿਤੇ jalandhar ਦੇ ਵਿੱਚ ਲੋਕ ਸਭਾ ਹਲਕੇ ਦਾ ਇਤਿਹਾਸ ਬਦਲ ਹੀ ਜਾਏਗਾ, ਕਿਉਂਕਿ ਜਿਸ ਤਰੀਕੇ ਦੀ ਭੀੜ ਸੁਸ਼ੀਲ ਕੁਮਾਰ ਰਿੰਕੂ ਤੇ ਐਮਐਲਏ sheetal angural ਨੇ ਜੁਟਾਈ ਹੈ, ਉਹ ਹੈਰਾਨ ਕਰਦੀ ਹੈ, ਕਿਉਂਕਿ ਬੀਜੇਪੀ ਦੇ ਹੱਕ 'ਚ ਅਜਿਹਾ ਮਾਹੌਲ ਕਦੀ ਨਹੀਂ ਬਣਿਆ। ਜਿੱਥੇ ਤੱਕ ਦੇਖੋ ਲੋਕ ਹੀ ਲੋਕ ਨਜ਼ਰ ਆ ਰਹੇ ਨੇ, ਖਾਸ ਤੌਰ ਤੇ ਉਦੋਂ ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸੁਸ਼ੀਲ ਕੁਮਾਰ ਰਿੰਕੂ ਤੇ sheetal angural ਇਸ ਵੇਲੇ ਓਪੋਜੀਸ਼ਨ 'ਚ ਨੇ ਤੇ ਓਪੋਜੀਸ਼ਨ ਦੇ ਹੱਕ 'ਚ ਇੰਨੀ ਭੀੜ ਉਮੜਨਾ ਵਾਕਈ ਹੈਰਾਨ ਕਰਦਾ ਹੈ।
और जब sushil rinku और मोदी जी की जोड़ी बन जाएगी तो समझ लो कि jalandhar भी अयोध्या जैसी ही जगमग।
ਹਜ਼ਾਰਾਂ ਦੀ ਗਿਣਤੀ 'ਚ ਲੋਕ ਬੀਜੇਪੀ ਦੇ ਹੱਕ 'ਚ ਜਮ੍ਹਾਂ ਹੋਏ ਨੇ, ਸੁਸ਼ੀਲ ਕੁਮਾਰ ਰਿੰਕੂ ਤੇ ਐਮਐਲਏ sheetal angural ਨੂੰ ਸੁਣਨ ਪਹੁੰਚ ਰਹੇ ਸਨ। ਸੋ ਇਹ ਮਾਹੌਲ ਇੱਕ ਵੱਖਰਾ ਮਾਹੌਲ ਹੈ। ਹਾਲਾਂਕਿ ਚੋਣਾਂ ਕੋਈ ਵੀ ਜਿੱਤੇ, ਪਰ ਰਿਜ਼ਲਟ ਤੋਂ ਪਹਿਲਾਂ ਤੇ ਚੋਣਾਂ ਤੋਂ ਪਹਿਲਾਂ ਘੱਟੋ ਘੱਟ ਸੁਸ਼ੀਲ ਕੁਮਾਰ ਰਿੰਕੂ ਦਿਲ ਜਿੱਤਣ 'ਚ ਕਾਮਯਾਬ ਹੋ ਗਏ ਨੇ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਦੇ ਜਲਸਿਆਂ ਦੀਆਂ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਵਿੱਚ ਇੰਨੀ ਭੀੜ ਉਮੜਨਾ ਹੀ ਹੈਰਾਨ ਕਰਦਾ ਹੈ, ਕਿਉਂਕਿ ਬੀਜੇਪੀ ਦਾ ਵਿਰੋਧ ਵੀ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਸੀ, ਪਰ ਜੇਕਰ ਵਿਰੋਧ ਸੀ ਤੇ ਇੰਨੀ ਭੀੜ ਆਈ ਤੇ ਆਈ ਕਿੱਥੋਂ? ਇੱਕ ਹੋਰ ਵੱਡਾ ਸਵਾਲ। ਕਹਿਣ ਵਾਲੇ ਇਹ ਵੀ ਕਹਿ ਦਿੰਦੇ ਨੇ ਕਿ ਭੀੜ ਪੇਡ ਹੋ ਸਕਦੀ ਹੈ, ਪਰ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੂੰ ਪੇਡ ਕਰਕੇ ਵੀ ਲੈ ਕੇ ਆਉਣਾ ਕਿੱਥੇ ਸੰਭਵ ਹੈ, ਉਹ ਵੀ ਚਿਲਚਿਲਾਂਦੀ ਗਰਮੀ 'ਚ।
ਚੱਕਣ ਵਾਲੇ ਤਾਂ ਇਸ ਵੀਡੀਓ ਤੇ ਵੀ ਸਵਾਲ ਚੱਕ ਦੇਣਗੇ, ਪਰ ਇਸ ਵੀਡੀਓ ਨੂੰ ਦਿਖਾਉਣ ਦਾ ਮਕਸਦ ਸਿਰਫ ਇੰਨਾ ਕਿ jalandhar ਦੇ ਵਿੱਚ ਬੀਜੇਪੀ ਦਾ ਮਾਹੌਲ ਬਦਲ ਗਿਆ ਹੈ ਤੇ ਲੱਗਦਾ ਹੈ ਕਿ ਬੀਜੇਪੀ jalandhar ਦੇ ਵਿੱਚ ਇੱਕ ਨਵੇਂ ਇਤਿਹਾਸ ਦੇ ਲਾਗੇ ਪਹੁੰਚ ਚੁੱਕੀ ਹੈ। ਬਾਕੀ ਮਰਜ਼ੀ ਤਾਂ ਜਨਤਾ ਜਨਾਰਦਨ ਦੀ ਹੈ। ਵੋਟਾਂ ਦੇ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗੇਗਾ ਇਤਿਹਾਸ ਪਲਟਿਆ ਕਿ ਨਹੀਂ ਪਲਟਿਆ, ਕੌਣ ਜਿੱਤਿਆ, ਕੌਣ ਹਾਰਿਆ। ਪਰ ਸੁਸ਼ੀਲ ਰਿੰਕੂ ਆਪਣੇ ਚੋਣ ਪ੍ਰਚਾਰ 'ਚ ਲੋਕਾਂ ਦਾ ਦਿਲ ਜ਼ਰੂਰ ਜਿੱਤ ਗਏ ਨੇ। Bureau report, jalandhar.